ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਰਤ ਦੇ ਇਤਿਹਾਸ ਬਾਰੇ। ਜਿੰਨੇ ਵੀ ਇੰਪੋਰਟੈਂਟ ਕੁਐਸਚਨ ਨੇ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਇਹਦੇ ਵਿੱਚ ਜਿਹੜੇ ਕੁਐਸਚਨ ਨੇ, ਉਹ PYQ ਵੀ ਨੇ ਤੇ ਵਿੱਚ ਜਿਹੜੇ ਆਪਣੇ ਇੰਪੋਰਟੈਂਟ ਨੇ, ਉਹ ਵੀ ਕੁਐਸਚਨ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਆਪਾਂ ਜਿਹੜੇ ਕੁਐਸਚਨ ਕਰਾਵਾਂਗੇ, ਡਿਟੇਲ 'ਚ ਕਰਾਵਾਂਗੇ। ਇਸ ਲਈ ਇਹ ਜੋ ਵੀਡੀਓ ਹੈ, ਬਹੁਤ ਹੀ ਲਾਭਦਾਇਕ ਤੁਹਾਡੇ ਲਈ ਰਹਿਣ ਵਾਲੀ ਹੈ। ਚਾਹੇ ਤੁਸੀਂ ਪੰਜਾਬ ਦਾ ਕੋਈ ਵੀ ਐਗਜ਼ਾਮ ਹੋਵੇ ਜਾਂ ਫਿਰ ਸੈਂਟਰ ਲੈਵਲ ਦਾ ਕੋਈ ਵੀ ਐਗਜ਼ਾਮ ਹੋਵੇ, ਕਿਸੇ ਵੀ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬੈਨੀਫੀਸ਼ੀਅਲ ਰਹਿਣੇ ਵਾਲੀ ਹੈ ਜੀ। ਠੀਕ ਹੈ ਜੀ, ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਈ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇਗਾ। ਤੇ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਣਾ ਪਹਿਲਾ ਕੁਐਸਚਨ ਹੈ, ਇਤਿਹਾਸ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਆਪਣੇ ਕੋਲੇ ਆਪਸ਼ਨ ਨੇ ਮੈਗਸਥਨੀਜ਼, ਜੌਨ ਮਾਰਸ਼ਲ, ਹੈਰੋਡੋਟਸ ਜਾਂ ਚਾਰਲਸ ਮੈਨਸਨ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਹੈਰੋਡੋਟਸ ਨੂੰ ਇਤਿਹਾਸ ਦਾ ਪਿਤਾਮਾ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੀ ਮੁੱਖ ਫਸਲ ਕਿਹੜੀ ਸੀ? ਆਪਸ਼ਨ ਹੈ ਜੌਂ ਅਤੇ ਕਣਕ, ਕਣਕ ਅਤੇ ਮੱਕੀ, ਗੰਨਾ ਅਤੇ ਜੌਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਜੌਂ ਅਤੇ ਕਣਕ ਹੈ ਜੋ ਇਹ ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੀ ਮੁੱਖ ਫਸਲ ਸੀ। ਸਿੰਧੂ ਘਾਟੀ ਸਭਿਅਤਾ ਦੇ ਲੋਕ ਸਭ ਤੋਂ ਪਹਿਲਾਂ ਇਹਨਾਂ ਦੀ ਹੀ ਖੇਤੀ ਕਰਦੇ ਸਨ, ਜੌਂ ਅਤੇ ਕਣਕ ਦੀ। ਨੈਕਸਟ, ਸਿੰਧੂ ਘਾਟੀ ਸਭਿਅਤਾ ਦਾ ਪ੍ਰਮੁੱਖ ਬੰਦਰਗਾਹ ਕਿਹੜਾ ਸੀ? ਆਪਸ਼ਨ ਹੈ ਮੋਹਨਜੋਦੜੋ, ਧੋਲਾਵੀਰਾ, ਲੋਥਲ ਜਾਂ ਫਿਰ ਰਾਖੀਗੜ੍ਹੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਲੋਥਲ ਹੈ ਜੋ ਇਹ ਸਿੰਧੂ ਘਾਟੀ ਸਭਿਅਤਾ ਦਾ ਪ੍ਰਮੁੱਖ ਬੰਦਰਗਾਹ ਸੀ। ਜੇਕਰ ਆਪਾਂ ਗੱਲ ਕਰੀਏ ਮੋਹਨਜੋਦੜੋ ਦੀ, ਤਾਂ ਇਹ ਪਾਕਿਸਤਾਨ ਵਿੱਚ ਹੈ ਜੀ। ਇਹਦੀ ਜਿਹੜੀ ਖੁਦਾਈ ਖੋਜ ਕੀਤੀ ਗਈ ਸੀ, ਉਹ ਕੀਤੀ ਗਈ ਸੀ ਵੀ ਰਾਖਲ ਦਾਸ ਬੈਨਰਜੀ ਦੁਆਰਾ 1922 ਈਸਵੀ ਵਿੱਚ ਕੀਤੀ ਗਈ ਸੀ। ਤੇ ਜਿਹੜਾ ਧੋਲਾਵੀਰਾ ਹੈ, ਇਹ ਗੁਜਰਾਤ ਵਿੱਚ ਹੈ ਜੀ। ਰਾਖੀਗੜ੍ਹੀ ਦੀ ਗੱਲ ਕਰ ਲੈਂਦੇ ਆਪਾਂ, ਤਾਂ ਇਹ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਵਿੱਚ ਪੈਂਦਾ ਹੈ। ਠੀਕ ਹੈ ਜੀ। ਨੈਕਸਟ, ਹੜੱਪਾ ਕਿਸ ਨਦੀ ਤੇ ਸਥਿਤ ਹੈ? ਆਪਸ਼ਨ ਹੈ ਰਾਵੀ ਨਦੀ, ਸਿੰਧੂ ਨਦੀ, ਕੋਸ਼ੀ ਨਦੀ ਜਾਂ ਲੂਣੀ ਨਦੀ। ਤਾਂ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਏ, ਰਾਵੀ ਨਦੀ ਤੇ ਸਥਿਤ ਹੈ ਹੜੱਪਾ। ਤੇ ਇਸ ਦੀ ਸਥਾਪਨਾ ਕੀਤੀ ਗਈ ਸੀ ਬਈ ਦਇਆ ਰਾਮ ਸਾਹਨੀ ਦੁਆਰਾ 1921 ਵਿੱਚ ਕੀਤੀ ਗਈ ਸੀ। ਠੀਕ ਹੈ ਜੀ। ਸਿੰਧੂ ਜਿਹੜੀ ਆਪਣੀ ਹੜੱਪਾ ਕਿਸ ਨਦੀ ਤੇ ਹੈ? ਰਾਵੀ ਨਦੀ ਤੇ ਹੈ। 1921 ਵਿੱਚ ਇਹਦੀ ਖੋਜ ਕੀਤੀ ਗਈ ਸੀ। ਕਿਸ ਦੁਆਰਾ? ਦਇਆ ਰਾਮ ਸਾਹਨੀ ਦੁਆਰਾ। ਨੈਕਸਟ, ਹੜੱਪਾ ਸੱਭਿਅਤਾ ਦੇ ਬਾਰੇ ਸਭ ਤੋਂ ਪਹਿਲਾਂ ਜਾਣਕਾਰੀ ਕਿਸ ਨੇ ਦਿੱਤੀ ਸੀ? ਆਪਸ਼ਨ ਹੈ John Marshall, Charles Masson, Alexander Cunningham ਜਾਂ JP Joshi. ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਚਾਰਲਸ ਮੈਸਨ ਦੁਆਰਾ ਸਭ ਤੋਂ ਪਹਿਲਾਂ ਹੜੱਪਾ ਸੱਭਿਅਤਾ ਬਾਰੇ ਜਾਣਕਾਰੀ ਦਿੱਤੀ ਸੀ ਤੇ ਇਹ 1826 ਈਸਵੀ ਵਿੱਚ ਦਿੱਤੀ ਸੀ। ਠੀਕ ਹੈ ਜੀ, 1826 ਈਸਵੀ ਵਿੱਚ ਦਿੱਤੀ ਸੀ। ਨੈਕਸਟ, ਹੜੱਪਾ ਸੱਭਿਅਤਾ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? ਆਪਸ਼ਨ ਹੈ ਰਾਖਲਦਾਸ ਬੈਨਰਜੀ, ਦਇਆਰਾਮ ਸਾਹਨੀ, JP Joshi ਜਾਂ ਯਗਦੱਤ ਸ਼ਰਮਾ। ਤਾਂ ਮੈਂ ਤੁਹਾਨੂੰ ਪਿੱਛੇ ਦੱਸ ਚੁੱਕਿਆ, ਹੜੱਪਾ ਸੱਭਿਅਤਾ ਦੀ ਜਿਹੜੀ ਖੋਜ ਕੀਤੀ ਸੀ ਦਇਆਰਾਮ ਸਾਹਨੀ ਦੁਆਰਾ ਕੀਤੀ ਗਈ ਸੀ ਬਈ। ਕਦੋਂ? 1921 ਵਿੱਚ ਕੀਤੀ ਗਈ ਸੀ। ਤੇ ਇਹਨਾਂ ਦੁਆਰਾ ਕੀਤੀ ਗਈ ਸੀ ਬਈ ਮੋਹਨਜੋਦੜੋ ਦੀ ਖੋਜ ਕੀਤੀ ਗਈ ਸੀ 1922 ਵਿੱਚ ਕੀਤੀ ਗਈ ਸੀ। ਨੈਕਸਟ, ਮੋਹਨਜੋਦੜੋ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? ਆਪਸ਼ਨ ਹੈ ਦਇਆਰਾਮ ਸਾਹਨੀ, ਰਾਖਲਦਾਸ ਬੈਨਰਜੀ, ਯਗਦੱਤ ਸ਼ਰਮਾ ਜਾਂ JP Joshi. ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਰਾਖਲਦਾਸ ਬੈਨਰਜੀ ਦੁਆਰਾ ਕੀਤੀ ਗਈ ਸੀ 1922 ਈਸਵੀ ਵਿੱਚ। ਨੈਕਸਟ, ਸਭ ਤੋਂ ਪਹਿਲਾਂ ਪਾਲਤੂ ਜਾਨਵਰ ਕਿਹੜਾ ਬਣਾਇਆ ਗਿਆ ਸੀ? ਆਪਸ਼ਨ ਹੈ ਬਲਦ, ਘੋੜਾ, ਕੁੱਤਾ ਜਾਂ ਫਿਰ ਹਾਥੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਕੁੱਤਾ ਸਭ ਤੋਂ ਪਹਿਲਾਂ ਪਾਲਤੂ ਜਾਨਵਰ ਬਣਾਇਆ ਗਿਆ ਸੀ। ਨੈਕਸਟ, ਹੜੱਪਾ ਸੱਭਿਅਤਾ ਦੇ ਲੋਕ ਕਿਸ ਧਾਤੂ ਤੋਂ ਜਾਣੂ ਨਹੀਂ ਸਨ? ਆਪਸ਼ਨ ਹੈ ਤਾਂਬਾ, ਚਾਂਦੀ, ਸੋਨਾ ਜਾਂ ਲੋਹਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, ਲੋਹੇ ਤੋਂ ਉਹ ਜਾਣੂ ਨਹੀਂ ਸਨ ਤੇ ਇਸ ਨੂੰ ਤਾਂਬਾ ਯੁੱਗ ਵੀ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਕੀ ਹੈ, ਤਾਂਬੇ ਦੀ ਜਿਹੜੀ ਖੋਜ ਹੋਈ ਸੀ ਜਾਂ ਤਾਂਬੇ ਦੇ ਜਿਹੜੇ ਬਰਤਨ ਔਜ਼ਾਰ ਇਹ ਬਣਾਏ ਗਏ ਸਨ। ਨੈਕਸਟ, ਵੱਡਾ ਇਸ਼ਨਾਨ ਘਰ ਕਿਸ ਦੀ ਖੁਦਾਈ ਤੋਂ ਪ੍ਰਾਪਤ ਹੋਇਆ? ਆਪਸ਼ਨ ਹੈ ਹੜੱਪਾ, ਮੋਹਨਜੋਦੜੋ, ਰਾਖੀਗੜ੍ਹੀ ਜਾਂ ਧੋਲਾਵੀਰਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਮੋਹਨਜੋਦੜੋ, ਜਿਹੜਾ ਕਿ ਪਾਕਿਸਤਾਨ ਵਿੱਚ ਹੈ। ਇਸ ਵਿੱਚ ਵੱਡਾ ਇਸ਼ਨਾਨ ਘਰ ਦੀ ਮਤਲਬ ਵੀ ਪਾਇਆ ਗਿਆ ਸੀ, ਠੀਕ ਹੈ ਜੀ, ਖੁਦਾਈ ਦੌਰਾਨ। ਨੈਕਸਟ, ਰੋਪੜ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? ਆਪਸ਼ਨ ਹੈ ਯਗਦੱਤ ਸ਼ਰਮਾ, ਦਇਆਰਾਮ ਸਾਹਨੀ, ਰਾਖਲਦਾਸ ਬੈਨਰਜੀ ਜਾਂ ਸੂਰਜ ਭਾਨ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਯਗਦੱਤ ਸ਼ਰਮਾ, ਇਹਨਾਂ ਨੇ ਕੀਤੀ ਸੀ ਤੇ 1953 ਵਿੱਚ ਇਹਦੀ ਖੋਜ ਕੀਤੀ ਗਈ ਸੀ। ਨੈਕਸਟ, ਪੁਰਾਣਾ ਦੀ ਸੰਖਿਆ ਕਿੰਨੀ ਹੈ? ਆਪਸ਼ਨ ਹੈ 14, 18, 19 ਜਾਂ 15। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਪੁਰਾਣਾ ਦੀ ਜਿਹੜੀ ਸੰਖਿਆ ਹੈ ਉਹ 18 ਹੈ। ਨੈਕਸਟ, ਪੁਰਾਣਾ ਦਾ ਅਧਿਐਨ ਸਭ ਤੋਂ ਪਹਿਲਾਂ ਕਿਸ ਦੁਆਰਾ ਕੀਤਾ ਗਿਆ? ਆਪਸ਼ਨ ਹੈ ਅਲਬਰੂਨੀ, ਮੈਗਸਥਨੀਜ਼, ਅਸ਼ਵਘੋਸ਼ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਅਲਬਰੂਨੀ ਦੁਆਰਾ ਸਭ ਤੋਂ ਪਹਿਲਾਂ ਪੁਰਾਣਾ ਦਾ ਅਧਿਐਨ ਕੀਤਾ ਗਿਆ ਸੀ। ਠੀਕ ਹੈ ਜੀ। ਤੇ ਮੈਗਸਥਨੀਜ਼ ਕੌਣ ਸੀ ਬਈ? ਇਹ ਚੰਦਰਗੁਪਤ ਮੌਰਿਆ ਦੇ ਦਰਬਾਰ ਵਿੱਚ ਆਇਆ ਸੀ। ਇਹਦੀ ਬੁੱਕ ਕਿਹੜੀ ਹੈ? ਇਹਨੇ ਬੁੱਕ ਲਿਖੀ ਸੀ ਇੰਡੀਕਾ। ਨੈਕਸਟ, ਭਾਰਤ ਦਾ ਸਭ ਤੋਂ ਪ੍ਰਾਚੀਨ ਵੇਦ ਕਿਹੜਾ ਹੈ? ਆਪਸ਼ਨ ਹੈ ਰਿਗਵੇਦ, ਆਯੁਰਵੇਦ, ਸਾਮਵੇਦ ਜਾਂ ਅਥਰਵੇਦ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਏ, ਰਿਗਵੇਦ ਹੈ ਜੋ ਇਹ ਭਾਰਤ ਦਾ ਸਭ ਤੋਂ ਪ੍ਰਾਚੀਨ ਵੇਦ ਹੈ। ਨੈਕਸਟ, ਭਾਰਤੀ ਸੰਗੀਤ ਦਾ ਜਨਕ ਕਿਹੜਾ ਵੇਦ ਹੈ? ਆਪਸ਼ਨ ਹੈ ਰਿਗਵੇਦ, ਆਯੁਰਵੇਦ, ਸਾਮਵੇਦ ਜਾਂ ਅਥਰਵੇਦ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਸਾਮਵੇਦ ਨੂੰ ਭਾਰਤੀ ਸੰਗੀਤ ਦਾ ਜਨਕ ਕਿਹਾ ਜਾਂਦਾ ਹੈ। ਨੈਕਸਟ, ਭਗਤੀ ਅੰਦੋਲਨ ਦੀ ਸ਼ੁਰੂਆਤ ਕਿਹਨਾਂ ਦੁਆਰਾ ਕੀਤੀ ਗਈ? ਆਪਸ਼ਨ ਹੈ ਬੁੱਧ ਧਰਮ ਦੁਆਰਾ, ਜੈਨ ਧਰਮ ਦੁਆਰਾ, ਅਲਵਰ ਦੇ ਸੰਤਾਂ ਦੁਆਰਾ ਜਾਂ ਈਸਾਈ ਧਰਮ ਦੁਆਰਾ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਅਲਵਰ ਦੇ ਸੰਤ ਸਨ, ਉਹਨਾਂ ਦੁਆਰਾ ਭਗਤੀ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ। ਨੈਕਸਟ, ਰਿਗਵੇਦ ਵਿੱਚ ਸਭ ਤੋਂ ਵੱਧ ਕਿਸ ਨਦੀ ਦੀ ਚਰਚਾ ਹੈ? ਆਪਸ਼ਨ ਹੈ ਗੰਗਾ, ਯਮੁਨਾ, ਸਿੰਧੂ ਜਾਂ ਸਰਸਵਤੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਸਿੰਧੂ ਨਦੀ। ਰਿਗਵੇਦ ਵਿੱਚ ਸਭ ਤੋਂ ਵੱਧ ਇਹਦੀ ਚਰਚਾ ਹੈ ਸਿੰਧੂ ਨਦੀ ਦੀ। ਨੈਕਸਟ, ਪ੍ਰਾਚੀਨ ਹਿੰਦੂ ਵਿਧੀ ਦਾ ਲੇਖਕ ਕੌਣ ਹੈ? ਆਪਸ਼ਨ ਹੈ ਆਰਿਆਭੱਟ, ਮਨੂ, ਅਲਬਰੂਨੀ ਜਾਂ ਚਾਣਕਿਆ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਮਨੂ। ਇਸ ਨੂੰ ਪ੍ਰਾਚੀਨ ਹਿੰਦੂ ਵਿਧੀ ਦਾ ਲੇਖਕ ਕਿਹਾ ਜਾਂਦਾ ਹੈ। ਹਾਂਜੀ, ਨੈਕਸਟ, ਮਹਾਭਾਰਤ ਦੀ ਰਚਨਾ ਕਿਸ ਦੁਆਰਾ ਕੀਤੀ ਗਈ? ਆਪਸ਼ਨ ਹੈ ਬਾਣਭੱਟ, ਵੇਦ ਵਿਆਸ, ਅਲਬਰੂਨੀ ਜਾਂ ਮੱਖਲ ਗੋਸ਼ਾਲ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਵੇਦ ਵਿਆਸ ਦੁਆਰਾ ਸੰਸਕ੍ਰਿਤ ਭਾਸ਼ਾ ਵਿੱਚ ਮਹਾਭਾਰਤ ਦੀ ਰਚਨਾ ਕੀਤੀ ਗਈ ਸੀ। ਅਗਲਾ ਹੈ ਜੀ, ਆਰਿਆ ਲੋਕ ਭਾਰਤ ਵਿੱਚ ਕਿੱਥੋਂ ਆਏ ਸਨ? ਆਪਸ਼ਨ ਹੈ ਮੱਧ ਏਸ਼ੀਆ ਤੋਂ, ਮੱਧ ਅਫਰੀਕਾ ਤੋਂ, ਅਫਗਾਨਿਸਤਾਨ ਤੋਂ ਜਾਂ ਅਫਰੀਕਾ ਤੋਂ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਮੱਧ ਏਸ਼ੀਆ ਤੋਂ ਆਏ ਸਨ, ਆਰਿਆ ਲੋਕ ਭਾਰਤ ਵਿੱਚ ਆਏ ਸਨ। ਤੇ ਜੇਕਰ ਕੁਐਸਚਨ ਐਵੇਂ ਆ ਜੇ ਕਿ ਸਭ ਤੋਂ ਪਹਿਲਾਂ ਕਿੱਥੇ ਆ ਕੇ ਵਸੇ ਸਨ, ਤਾਂ ਉਹ ਹੈ ਜੀ ਆਪਣਾ ਪੰਜਾਬ ਤੇ ਅਫਗਾਨਿਸਤਾਨ। ਪੰਜਾਬ ਤੇ ਅਫਗਾਨਿਸਤਾਨ ਵਿੱਚ ਸਭ ਤੋਂ ਪਹਿਲਾਂ ਇਹ ਆ ਕੇ ਵਸੇ ਸਨ। ਠੀਕ ਹੈ ਜੀ। ਹਾਂਜੀ, ਨੈਕਸਟ, ਮਹਾਤਮਾ ਬੁੱਧ ਦਾ ਜਨਮ 563 ਈਸਵੀ ਪੂਰਬ ਵਿੱਚ ਕਿੱਥੇ ਹੋਇਆ ਸੀ? ਆਪਸ਼ਨ ਹੈ ਲੁੰਬੀਨੀ, ਸਰਾਵਸਤੀ, ਬੋਧ ਗਿਆ ਜਾਂ ਕੁਸ਼ੀਨਗਰ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਲੁੰਬੀਨੀ ਵਿੱਚ ਮਹਾਤਮਾ ਬੁੱਧ ਦਾ ਜਨਮ ਹੋਇਆ ਸੀ। ਤੇ ਜੇਕਰ ਗੱਲ ਕਰੀਏ ਸਰਾਵਸਤੀ, ਤਾਂ ਇਹਦੇ ਵਿੱਚ ਕੀ ਹੈ, ਸਭ ਤੋਂ ਵੱਧ ਜਿਹੜੇ ਉਪਦੇਸ਼ ਦਿੱਤੇ ਗਏ ਸਨ ਮਹਾਤਮਾ ਬੁੱਧ ਦੁਆਰਾ, ਸਰਾਵਸਤੀ ਵਿੱਚ ਦਿੱਤੇ ਗਏ ਸਨ। ਤੇ ਜੇਕਰ ਗੱਲ ਕਰੀਏ ਬੋਧ ਗਿਆ ਦੀ, ਤਾਂ ਇੱਥੇ ਇਹਨਾਂ ਨੂੰ ਕੀ ਹੈ, ਗਿਆਨ ਦੀ ਪ੍ਰਾਪਤੀ ਹੋਈ ਸੀ। ਠੀਕ ਹੈ ਜੀ। ਤੇ ਨੈਕਸਟ, ਮਹਾਤਮਾ ਬੁੱਧ ਦੀ ਮੌਤ 483 ਈਸਵੀ ਵਿੱਚ ਕਿੱਥੇ ਹੋਈ? ਆਪਸ਼ਨ ਹੈ ਲੁੰਬੀਨੀ, ਬੋਧ ਗਿਆ, ਕੁਸ਼ੀਨਗਰ ਜਾਂ ਸਰਾਵਸਤੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਇਹ ਕੁਸ਼ੀਨਗਰ ਨਹੀਂ ਹੈ, ਕੁਸ਼ੀਨਰਾ ਹੈ। ਠੀਕ ਹੈ ਜੀ, ਕੁਸ਼ੀਨਰਾ ਵਿੱਚ ਹੋਈ ਸੀ ਬਈ। ਕਿੱਥੇ ਹੈ ਇਹ? ਯੂਪੀ ਵਿੱਚ ਹੈ। ਓਕੇ, ਯਾਨੀ ਕਿ ਉੱਤਰ ਪ੍ਰਦੇਸ਼ ਵਿੱਚ। ਨੈਕਸਟ, ਮਹਾਤਮਾ ਬੁੱਧ ਦੇ ਪਹਿਲੇ ਗੁਰੂ ਕੌਣ ਸਨ? ਆਪਸ਼ਨ ਹੈ ਅਲਾਰ ਕਲਾਮ, ਕੌਂਡੀਆ ਜਾਂ ਰੁੰਦਰ ਕਰਾਮਪੁੱਤ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਅਲਾਰ ਕਲਾਮ ਹੈ ਜੋ ਇਹ ਮਹਾਤਮਾ ਬੁੱਧ ਦੇ ਪਹਿਲੇ ਗੁਰੂ ਸਨ। ਨੈਕਸਟ, ਮਹਾਤਮਾ ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਪਾਲੀ ਭਾਸ਼ਾ ਵਿੱਚ ਦਿੱਤਾ ਸੀ, ਇਹ ਕਿੱਥੇ ਦਿੱਤਾ ਸੀ? ਆਪਸ਼ਨ ਹੈ ਕੁਸ਼ੀਨਗਰ ਜਾਂ ਕੁਸ਼ੀਨਰਾ ਕਹਿ ਦਿੰਦੇ ਆਪਾਂ, ਸਾਰਨਾਥ, ਬੋਧ ਗਿਆ ਜਾਂ ਵੈਸ਼ਾਲੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਸਾਰਨਾਥ ਵਿੱਚ ਮਹਾਤਮਾ ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਦਿੱਤਾ ਸੀ, ਜੋ ਕਿ ਪਾਲੀ ਭਾਸ਼ਾ ਵਿੱਚ ਸੀ। ਠੀਕ ਹੈ ਜੀ। ਨੈਕਸਟ, ਬੁੱਧ ਚਰਿੱਤਰ ਦੇ ਲੇਖਕ ਕੌਣ ਸਨ? ਆਪਸ਼ਨ ਹੈ ਅਸ਼ਵਘੋਸ਼, ਚਾਣਕਿਆ, ਭੱਦਰਬਾਹੂ ਜਾਂ ਮੈਗਸਥਨੀਜ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਅਸ਼ਵਘੋਸ਼ ਬੁੱਧ ਚਰਿੱਤਰ ਦੇ ਲੇਖਕ ਸਨ। ਨੈਕਸਟ, ਜੈਨ ਧਰਮ ਦੇ ਪਹਿਲੇ ਤੀਰਥੰਕਰ ਕੌਣ ਸਨ? ਆਪਸ਼ਨ ਹੈ ਰਿਸ਼ਭਦੇਵ, ਮਹਾਵੀਰ, ਪਾਰਸ਼ਵਨਾਥ ਜਾਂ ਧਰਮਨਾਥ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਏ, ਰਿਸ਼ਭਦੇਵ ਨੇ ਇਹ ਜੈਨ ਧਰਮ ਦੇ ਪਹਿਲੇ ਤੀਰਥੰਕਰ ਸਨ। ਠੀਕ ਹੈ ਜੀ। ਨੈਕਸਟ, ਜੈਨ ਧਰਮ ਦੇ 24ਵੇਂ ਤੀਰਥੰਕਰ ਕੌਣ ਸਨ? ਆਪਸ਼ਨ ਹੈ ਮਹਾਵੀਰ, ਧਰਮਨਾਥ, ਰਿਸ਼ਭਦੇਵ ਜਾਂ ਪਾਰਸ਼ਵਨਾਥ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਮਹਾਵੀਰ ਨੇ ਜੋ ਇਹ ਜੈਨ ਧਰਮ ਦੇ 24ਵੇਂ ਤੀਰਥੰਕਰ ਸਨ। ਠੀਕ ਹੈ ਜੀ। ਅਸਲੀ ਸੰਸਥਾਪਕ ਵੀ ਜੈਨ ਧਰਮ ਦਾ ਇਹਨਾਂ ਨੂੰ ਹੀ ਮੰਨਿਆ ਜਾਂਦਾ ਹੈ। ਨੈਕਸਟ, ਮਹਾਵੀਰ ਦਾ ਜਨਮ 540 ਈਸਵੀ ਪੂਰਬ ਵਿੱਚ ਕਿੱਥੇ ਹੋਇਆ? ਆਪਸ਼ਨ ਹੈ ਪਾਵਾਪੁਰੀ, ਵੈਸ਼ਾਲੀ, ਸਾਰਨਾਥ ਜਾਂ ਪਾਟਲੀਪੁੱਤਰ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਵੈਸ਼ਾਲੀ, ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੋ ਜਾਊਗਾ। ਇੱਥੇ ਮਹਾਵੀਰ ਦਾ ਜਨਮ ਹੋਇਆ ਸੀ 540 ਈਸਵੀ ਵਿੱਚ। ਠੀਕ ਹੈ ਜੀ। ਨੈਕਸਟ, ਮਹਾਵੀਰ ਦਾ ਸਭ ਤੋਂ ਪਹਿਲਾ ਚੇਲਾ ਕਿਹੜਾ ਸੀ? ਆਪਸ਼ਨ ਹੈ ਜਮਾਲੀ, ਬਿੰਦੂਸਾਰ, ਧਨਾਨੰਦ ਜਾਂ ਚੰਪਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਜਮਾਲੀ। ਇਹ ਮਹਾਵੀਰ ਦਾ ਸਭ ਤੋਂ ਪਹਿਲਾ ਚੇਲਾ ਸੀ ਤੇ ਇਹ ਇਹਨਾਂ ਦਾ ਦਮਾਦ ਵੀ ਸੀ। ਠੀਕ ਹੈ ਜੀ, ਇਹਨਾਂ ਦਾ ਦਮਾਦ ਵੀ ਸੀ ਜਮਾਲੀ ਮਹਾਵੀਰ ਦਾ। ਨੈਕਸਟ, ਸਿਕੰਦਰ ਅਤੇ ਪੋਰਸ ਦੇ ਵਿੱਚ ਜਿਹੜਾ ਯੁੱਧ ਹੋਇਆ ਸੀ, ਉਹ ਕਿਹੜੀ ਨਦੀ ਤੇ ਹੋਇਆ ਸੀ? ਆਪਸ਼ਨ ਹੈ ਰਾਵੀ ਨਦੀ, ਚਿਨਾਬ ਨਦੀ, ਜਿਹਲਮ ਨਦੀ ਜਾਂ ਸਤਲੁਜ ਨਦੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਜਿਹਲਮ ਨਦੀ ਤੇ ਇਹ ਯੁੱਧ ਜਿਹੜਾ ਲੜਿਆ ਗਿਆ ਸੀ। ਤੇ ਇਹਨੂੰ ਕੀ ਹੈ, ਇਹਦਾ ਜਿਹੜਾ ਪ੍ਰਾਚੀਨ ਨਾਮ ਹੈ, ਇਹਦਾ ਪ੍ਰਾਚੀਨ ਨਾਮ ਕੀ ਹੈ ਵੀ? ਵਿਤਾਸਤਾ। ਕੀ ਨਾਮ ਹੈ? ਵਿਤਾਸਤਾ। ਕੀ ਹੈ? ਜਿਹਲਮ ਨਦੀ ਦਾ ਪ੍ਰਾਚੀਨ ਨਾਮ ਹੈ। ਨੈਕਸਟ, ਸਿਕੰਦਰ ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 356 ਈਸਵੀ ਪੂਰਬ, 355 ਈਸਵੀ ਪੂਰਬ, 358 ਈਸਵੀ ਪੂਰਬ ਜਾਂ 326 ਈਸਵੀ ਪੂਰਬ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, 356 ਈਸਵੀ ਪੂਰਬ ਵਿੱਚ ਸਿਕੰਦਰ ਦਾ ਜਨਮ ਹੋਇਆ ਸੀ। ਤੇ ਇਹਨਾਂ ਦੇ ਜਿਹੜਾ ਪਿਤਾ ਦਾ ਨਾਂ ਕੀ ਸੀ ਬਈ? ਉਹ ਫਿਲਿਪਸ ਦੂਜੇ ਇਹਨਾਂ ਦੇ ਪਿਤਾ ਦਾ ਨਾਮ ਸੀ। ਠੀਕ ਹੈ ਜੀ, ਇੰਨੀ ਗੱਲ ਆਪਾਂ ਨੇ ਯਾਦ ਰੱਖਣੀ ਹੈ। ਨੈਕਸਟ, ਸਿਕੰਦਰ ਦੀ ਮੌਤ ਬੇਬੀਲੋਨ ਵਿੱਚ ਕਦੋਂ ਹੋਈ? ਆਪਸ਼ਨ ਹੈ 326 ਈਸਵੀ ਪੂਰਬ, 323 ਈਸਵੀ ਪੂਰਬ, 356 ਈਸਵੀ ਪੂਰਬ ਜਾਂ 355 ਈਸਵੀ ਪੂਰਬ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, 323 ਈਸਵੀ ਪੂਰਬ ਵਿੱਚ ਸਿਕੰਦਰ ਦੀ ਮੌਤ ਬੇਬੀਲੋਨ ਵਿੱਚ ਹੋ ਗਈ ਸੀ। ਹਾਂਜੀ, ਅੱਗੇ ਚੱਲਦੇ ਹਾਂ। ਸਿਕੰਦਰ ਦੇ ਗੁਰੂ ਕੌਣ ਸਨ? ਆਪਸ਼ਨ ਹੈ ਅਰਸਤੂ, ਚਾਣਕਿਆ, ਅਲਾਰ ਕਲਾਮ ਜਾਂ ਅਸ਼ਵਘੋਸ਼। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਅਰਸਤੂ, ਜੋ ਨੇ ਇਹ ਸਿਕੰਦਰ ਦੇ ਗੁਰੂ ਸਨ। ਠੀਕ ਹੈ ਜੀ, ਤੇ ਇਹਨਾਂ ਨੂੰ ਹੀ ਜੀਵ ਵਿਗਿਆਨ ਦਾ ਜਨਕ ਮੰਨਿਆ ਜਾਂਦਾ ਹੈ। ਨੈਕਸਟ, ਮੌਰਿਆ ਵੰਸ਼ ਦੇ ਸੰਸਥਾਪਕ ਕੌਣ ਸਨ? ਆਪਸ਼ਨ ਹੈ ਚੰਦਰਗੁਪਤ ਮੌਰਿਆ, ਅਸ਼ੋਕ, ਬਿੰਦੂਸਾਰ ਜਾਂ ਨੰਦਰਾਜ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਚੰਦਰਗੁਪਤ ਮੌਰਿਆ। ਤੇ 322 ਈਸਵੀ ਵਿੱਚ, 322 ਈਸਵੀ ਪੂਰਬ ਵਿੱਚ ਬਈ ਇਹਨਾਂ ਨੇ ਮੌਰਿਆ ਵੰਸ਼ ਦੀ ਸਥਾਪਨਾ ਕੀਤੀ ਸੀ। ਨੈਕਸਟ, ਅਰਥ ਸ਼ਾਸਤਰ ਦੇ ਲੇਖਕ ਚਾਣਕਿਆ ਕਿਸ ਦੇ ਮਹਾਮੰਤਰੀ ਸਨ? ਆਪਸ਼ਨ ਹੈ ਅਸ਼ੋਕ, ਬਿੰਦੂਸਾਰ, ਚੰਦਰਗੁਪਤ ਜਾਂ ਵੇਦਰਥ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਚੰਦਰਗੁਪਤ ਮੌਰਿਆ ਜਿਹੜੇ ਸਨ, ਇਹਨਾਂ ਦੇ ਕੀ ਸਨ? ਇਹ ਮਹਾਮੰਤਰੀ ਸਨ। ਠੀਕ ਹੈ ਜੀ। ਨੈਕਸਟ, ਚੰਦਰਗੁਪਤ ਮੌਰਿਆ ਦੇ ਦਰਬਾਰ ਵਿੱਚ ਆਉਣ ਵਾਲਾ ਪਹਿਲਾ ਪ੍ਰਸਿੱਧ ਯੂਨਾਨੀ ਕਿਹੜਾ ਸੀ? ਆਪਸ਼ਨ ਹੈ ਅਲਬਰੂਨੀ, ਮੈਗਸਥਨੀਜ਼, ਚਾਣਕਿਆ ਜਾਂ ਅਸ਼ਵਘੋਸ਼। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਮੈਗਸਥਨੀਜ਼, ਜੋ ਇਹ ਚੰਦਰਗੁਪਤ ਮੌਰਿਆ ਦਰਬਾਰ ਵਿੱਚ ਆਉਣ ਵਾਲਾ ਪਹਿਲਾ ਇਹ ਪ੍ਰਸਿੱਧ ਯੂਨਾਨੀ ਸੀ ਤੇ ਇਹਨੇ ਬੁੱਕ ਲਿਖੀ ਸੀ ਵੀ ਇੱਕ ਇੰਡੀਕਾ। ਠੀਕ ਹੈ ਜੀ। ਨੈਕਸਟ, ਅਸ਼ੋਕ ਗੱਦੀ ਤੇ ਕਦੋਂ ਬੈਠਿਆ ਸੀ? ਆਪਸ਼ਨ ਹੈ 269 ਈਸਵੀ ਪੂਰਬ, 267 ਈਸਵੀ ਪੂਰਬ, 265 ਈਸਵੀ ਪੂਰਬ ਜਾਂ 270 ਈਸਵੀ ਪੂਰਬ। ਤਾਂ ਸਹੀ ਉੱਤਰ ਹੋ ਜਾਊ ਜੀ ਆਪਸ਼ਨ ਏ, 269 ਈਸਵੀ ਪੂਰਬ ਵਿੱਚ ਅਸ਼ੋਕ ਗੱਦੀ ਤੇ ਬੈਠੇ ਸੀ। ਹਾਂਜੀ, ਨੈਕਸਟ, ਅਸ਼ੋਕ ਦਾ ਸਭ ਤੋਂ ਲੰਬਾ ਸਤੰਭ ਕਿਹੜਾ ਸੀ? ਅੱਠਵਾਂ, ਸੱਤਵਾਂ, ਨੌਵਾਂ ਜਾਂ ਪੰਜਵਾਂ? ਤਾਂ ਸਹੀ ਉੱਤਰ ਹੋ ਜਾਊ ਜੀ ਆਪਸ਼ਨ ਬੀ, ਸੱਤਵਾਂ ਅਸ਼ੋਕ ਦਾ ਸਭ ਤੋਂ ਲੰਬਾ ਸਤੰਭ ਸੀ। ਹਾਂਜੀ, ਅੱਗੇ ਚੱਲਦੇ ਹਾਂ। ਸਾਂਚੀ ਦਾ ਸਤੂਪ ਕਿਸ ਦੁਆਰਾ ਬਣਾਇਆ ਗਿਆ ਸੀ? ਆਪਸ਼ਨ ਹੈ ਚੰਦਰਗੁਪਤ ਮੌਰਿਆ, ਅਸ਼ੋਕ, ਬਿੰਦੂਸਾਰ ਜਾਂ ਬ੍ਰਿਹਦਰਥ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਅਸ਼ੋਕ ਦੁਆਰਾ ਬਣਵਾਇਆ ਗਿਆ ਸੀ ਤੇ ਇਹ ਤੀਜੀ ਸਦੀ ਵਿੱਚ ਮਤਲਬ ਬਣਾਇਆ ਗਿਆ ਸੀ। ਤੇ ਜੇਕਰ ਗੱਲ ਕਰੀਏ ਹੈ ਕਿੱਥੇ ਹੈ ਇਹ? ਇਹ ਹੈਗਾ ਜੀ ਆਪਣਾ ਭੋਪਾਲ। ਕਿੱਥੇ ਹੈ ਜੀ? ਭੋਪਾਲ, ਭੋਪਾਲ ਵਿੱਚ ਹੈ। ਤੇ ਇਹ ਕਿੱਥੇ ਹੈ? ਐਮਪੀ, ਯਾਨੀ ਕਿ ਮੱਧ ਪ੍ਰਦੇਸ਼ ਵਿੱਚ। ਠੀਕ ਹੈ ਜੀ। ਨੈਕਸਟ, ਅਸ਼ੋਕ ਦੁਆਰਾ ਕਿਸ ਸ਼ਹਿਰ ਦੀ ਸਥਾਪਨਾ ਕੀਤੀ ਗਈ? ਆਪਸ਼ਨ ਹੈ ਜੌਨਪੁਰ, ਸ਼੍ਰੀਨਗਰ, ਪਾਟਲੀਪੁੱਤਰ ਜਾਂ ਕਲਿੰਗ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਸ਼੍ਰੀਨਗਰ ਦੀ ਸਥਾਪਨਾ ਕੀਤੀ ਗਈ ਸੀ ਅਸ਼ੋਕ ਦੁਆਰਾ। ਠੀਕ ਹੈ ਜੀ। ਨੈਕਸਟ, ਮੌਰਿਆ ਵੰਸ਼ ਦਾ ਆਖਰੀ ਸ਼ਾਸਕ ਕਿਹੜਾ ਸੀ? ਆਪਸ਼ਨ ਹੈ ਬ੍ਰਿਹਦਰਥ, ਅਸ਼ੋਕ, ਬਿੰਦੂਸਾਰ ਜਾਂ ਸਮੁੰਦਰਗੁਪਤ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਏ, ਬ੍ਰਿਹਦਰਥ ਹੈ ਜੋ ਇਹ ਮੌਰਿਆ ਵੰਸ਼ ਦਾ ਆਖਰੀ ਸ਼ਾਸਕ ਸੀ ਤੇ ਇਹਦਾ ਜਿਹੜਾ ਸੈਨਾਪਤੀ ਸੀ ਪੁਸ਼ਯਮਿੱਤਰ ਸ਼ੁੰਗ ਨੇ ਇਹਨੂੰ ਮਾਰ ਕੇ ਸ਼ੁੰਗ ਵੰਸ਼ ਦੀ ਸਥਾਪਨਾ ਕੀਤੀ ਸੀ। ਨੈਕਸਟ, 10 ਰਾਜਿਆਂ ਦਾ ਯੁੱਧ ਕਿਸ ਨਦੀ ਦੇ ਕਿਨਾਰੇ ਲੜਿਆ ਗਿਆ ਸੀ? ਆਪਸ਼ਨ ਹੈ ਜਿਹਲਮ ਨਦੀ, ਚਨਾਬ ਨਦੀ, ਰਾਵੀ ਨਦੀ ਜਾਂ ਸਿੰਧੂ ਨਦੀ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਰਾਵੀ ਨਦੀ ਦੇ ਕਿਨਾਰੇ ਜਿਹੜਾ 10 ਰਾਜਿਆਂ ਦਾ ਯੁੱਧ ਲੜਿਆ ਗਿਆ ਸੀ। ਰਾਵੀ ਨਦੀ ਦਾ ਪ੍ਰਾਚੀਨ ਨਾਮ ਪਰੁਸ਼ਨੀ ਸੀ। ਕਿਹੜਾ, ਕੀ ਨਾਮ ਸੀ ਬਈ? ਪਰੁਸ਼ਨੀ। ਠੀਕ ਹੈ। ਨੈਕਸਟ, ਸ਼ੁੱਧ ਸੋਨੇ ਦੇ ਸਿੱਕੇ ਸਭ ਤੋਂ ਪਹਿਲਾਂ ਕਿਹਨਾਂ ਨੇ ਚਲਾਏ ਸਨ? ਆਪਸ਼ਨ ਹੈ ਗੁਪਤ ਵੰਸ਼, ਮੌਰਿਆ ਵੰਸ਼, ਕੁਸ਼ਾਣ ਵੰਸ਼ ਜਾਂ ਸਾਤਵਾਹਨ ਵੰਸ਼। ਤਾਂ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਸੀ, ਕੁਸ਼ਾਣ ਵੰਸ਼ ਦੁਆਰਾ ਸਭ ਤੋਂ ਪਹਿਲਾਂ ਸ਼ੁੱਧ ਸੋਨੇ ਦੇ ਸਿੱਕੇ ਚਲਾਏ ਗਏ ਸਨ। ਨੈਕਸਟ, ਸਭ ਤੋਂ ਜ਼ਿਆਦਾ ਸੋਨੇ ਦੀਆਂ ਮੁਦਰਾਵਾਂ ਕਿਸ ਕਾਲ ਵਿੱਚ ਜਾਰੀ ਹੋਈਆਂ? ਆਪਸ਼ਨ ਹੈ ਮੌਰਿਆ, ਗੁਪਤ, ਕੁਸ਼ਾਣ ਜਾਂ ਸੁੰਗ। ਤਾਂ ਆਪਣਾ ਸਹੀ ਉੱਤਰ ਹੋ ਜਾਊ ਆਪਸ਼ਨ ਬੀ, ਗੁਪਤ ਵੰਸ਼ ਵਿੱਚ ਸਭ ਤੋਂ ਜ਼ਿਆਦਾ ਸੋਨੇ ਦੀਆਂ ਮੁਦਰਾਵਾਂ ਜਾਰੀ ਹੋਈਆਂ ਸਨ। ਨੈਕਸਟ, ਸਭ ਤੋਂ ਪਹਿਲਾਂ ਸੀਸੇ ਦੇ ਸਿੱਕੇ ਕਿਹਨਾਂ ਦੁਆਰਾ ਚਲਾਏ ਗਏ ਸਨ? ਆਪਸ਼ਨ ਹੈ ਮੌਰਿਆ ਕਾਲ, ਗੁਪਤ ਕਾਲ, ਸਾਤਵਾਹਨ ਕਾਲ ਜਾਂ ਕੁਸ਼ਾਣ ਕਾਲ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਸਾਤਵਾਹਨ ਕਾਲ ਵਿੱਚ ਸਭ ਤੋਂ ਪਹਿਲਾਂ ਸੀਸੇ ਦੇ ਜਿਹੜੇ ਸਿੱਕੇ ਨੇ ਉਹ ਚਲਾਏ ਗਏ ਸਨ। ਨੈਕਸਟ, ਭਾਰਤ ਵਿੱਚ ਸਭ ਤੋਂ ਪਹਿਲਾਂ ਰੁਪਏ ਦਾ ਸਿੱਕਾ ਕਿਸ ਦੁਆਰਾ ਚਲਾਇਆ ਗਿਆ ਸੀ? ਆਪਸ਼ਨ ਹੈ ਅਕਬਰ, ਜਹਾਂਗੀਰ, ਬਾਬਰ ਜਾਂ ਇਲਤੁਤਮਿਸ਼। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਜਹਾਂਗੀਰ ਦੁਆਰਾ ਸਭ ਤੋਂ ਪਹਿਲਾਂ ਰੁਪਏ ਦਾ ਜਿਹੜਾ ਸਿੱਕਾ ਹੈ ਉਹ ਜਾਰੀ ਕੀਤਾ ਗਿਆ ਸੀ। ਤਾਂ ਦੋਸਤੋ, ਇਹ ਸੀਗੀ ਆਪਣੀ ਇਤਿਹਾਸ ਦੇ ਇੰਪੋਰਟੈਂਟ ਜਿਹੜੇ ਕੁਐਸਚਨ ਨੇ ਤੇ ਵਿੱਚ PYQ ਵੀ ਨੇ। ਇਹ ਆਪਣੇ ਇੰਪੋਰਟੈਂਟ ਕਲਾਸ। ਤੇ ਕਲਾਸ ਕਿਵੇਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਹੈ ਜੀ, ਤਾਂ ਦੋਸਤੋ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।